ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਕਬੀਰ ਮੁਖਤ ਦੁਆਰਾ ਸੰਕੁੜਾ।
ਹਾਂ, ਕਬੀਰ ਪਦ ਤੇ ਯਮਕ ਲਾ ਦੇਣੀ ਹੈ। ਕਬੀਰ ਮੁਕਤ ਦੁਆਰਾ ਸੰਕੁੜਾ।
ਰਾਈ ਦਸਵੈ ਪਾਏ। ਮਨ ਤੋ ਮੈਗਲ ਹੋਇ ਰਹਾ, ਨਿਕਸਿਆ ਕਿਉ ਕਰ ਜਾਏ।
ਨਿਕਸਿਆ ਕਿਉ ਕਰ ਜਾਏ।
ਐਸਾ ਸਤਿਗੁਰ ਜੀ ਮਿਲੈ, ਤੁਠਾ ਕਰੇ ਪਸਾਉ। ਮੁਕਤ ਦੁਆਰਾ ਮੋਕਲਾ।
ਹਾਂ, ਮੋਕਲਾ ਪਾਠ ਇਕੱਠਾ ਹੀ ਕਰਨਾ ਹੈ। ਮੁਕਤ ਦੁਆਰਾ ਮੋਕਲਾ।
ਸਹਜੇ ਆਵਉ ਜਾਉ। ਮਹੱਲਾ ਤੀਜਾ।
ਇਹ ਮਹੱਲਾ ਤੀਜਾ ਪ੍ਰਾਤਨ ਸਰੂਪਾਂ ਦੇ ਵਿੱਚ ਨਹੀਂ ਹੈ, ਇਸ ਕਰਕੇ ਸਿੱਧਾ ਹੀ ਇਹ ਸ਼ਲੋਕ ਆਰੰਭ ਹੁੰਦਾ ਹੈ, ਨਾਨਕ ਮੁਕਤ ਦੁਆਰਾ ਅਤ ਨੀਕਾ।
ਨਾਨਕ ਮੁਕਤ ਦੁਆਰਾ ਆਤ ਨੀਕਾ।
ਉਹਨੇ ਪੋਥੀਆਂ ਤੇ ਛਾਪ ਦਿੱਤਾ, ਪਰ ਪ੍ਰਾਤਨ ਸਰੂਪਾਂ 'ਚ ਨਹੀਂ ਹੈ।
ਨਾਨਾ ਹੋਏ ਸੋ ਜਾਏ।
ਹਾਂਜੀ, ਹਉਮੈ ਮਨ ਅਸਥੂਲ ਹੈ।
ਨਾਨਕ ਮੁਕਤ ਦੁਆਰਾ ਅਤ ਨੀਕਾ, ਨਾਨਾ ਹੋਏ ਸੋ ਜਾਏ। ਹਉਮੈ ਮਨ ਅਸਥੂਲ ਹੈ।
ਹਉਮੈ ਪਦ ਤੇ ਯਮਕ ਲਾ ਦੇਣੀ ਹੈ। ਹਉਮੈ ਮਨ ਅਸਥੂਲ ਹੈ।
ਕਿਉ ਕਰ ਵਿੱਚ ਦੇ ਜਾਏ। ਸਤਿਗੁਰ ਮਿਲਿਆ ਹਉਮੈ ਗਈ, ਜੋਤ ਰਹੀ ਸਭ ਆਏ। ਇਹੋ ਜੀਉ ਸਦਾ ਮੁਕਤ ਹੈ, ਸਹਜੇ ਰਹਿਆ ਸਮਾਏ। ਪੌੜੀ। ਪ੍ਰਭ ਸੰਸਾਰ ਉਪਾਇ ਕੈ, ਵਸ ਆਪਣੈ ਕੀਤਾ। ਗਣਤੈ ਪ੍ਰਭੂ ਨਾ ਪਾਈਐ।
ਹਾਂ, ਗਣਤਾ ਹੈ, ਇੱਥੇ ਯਮਕ ਲੱਗ ਜੇਗੀ। ਪ੍ਰਭੂ ਨਾ ਪਾਈਐ।
ਦੂਜੈ ਭਰਮੀਤਾ। ਸਤਿਗੁਰ ਮਿਲਿਆ ਜੀਵਤ ਮਰੈ।
ਸਤਿਗੁਰ ਮਿਲਿਆ ਜੀਵਤ ਮਰੈ।
ਬੁੱਝ ਸਚ ਸਮੀਤਾ। ਸਬਦੇ ਹਉਮੈ ਮਖੋਈਐ।
ਸਬਦੇ ਪਦ ਤੇ ਯਮਕ ਲੱਗ ਜੇਗੀ। ਸਬਦੇ ਹਉਮੈ ਖੋਈਐ।
ਸਬਦੇ ਹਉਮੈ ਖੋਈਐ, ਹਰ ਮੇਲ ਮਿਲੀਤਾ। ਸਭ ਕਿਛ ਜਾਣੈ ਕਰੇ ਆਪ, ਆਪੇ ਵਿਗਸੀਤਾ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਸਿਓ ਚਿਤ ਨ ਲਾਇਓ, ਨਾਮ ਨ ਵਸਿਓ ਮਨ ਆਏ। ਤ੍ਰਿਗ ਅਵੇਹਾ ਜੀਵਿਆ, ਕਿਆ ਜੋਗ ਮਹਿ ਅਪਾਇਆ ਆਏ। ਮਾਇਆ ਖੋਟੀ ਰਾਸ ਹੈ, ਏਕ ਚਸੇ ਮਹਿ ਪਾਜ ਲਹਿ ਜਾਏ।
ਏਕ ਚਸੇ ਮਹਿ ਪਾਜ ਲਹਿ ਜਾਏ।
ਹੱਥੋਂ ਚੁੜਕੀ ਤਨ ਸਿਆਹੁ ਹੋਏ।
ਹਾਂ, ਹੱਥੋਂ ਛੁੜਕੀ ਤਨ ਸਿਆਹ ਹੋਏ।
ਬਦਨ ਜਾਏ ਕੁਮਲਾਏ, ਜਿਨ ਸਤਿਗੁਰ ਸਿਓ ਚਿਤ ਲਾਇਆ।
ਲਾਇਆ,
ਤਿਨ ਸੁਖ ਵਸਿਆ ਮਨ ਆਏ।
ਤੇਨ ਸੁਖ ਵਸਿਆ ਮਨ ਆਏ।
ਹਰ ਨਾਮ ਧਿਆਵਹਿ ਰੰਗ ਸਿਉ, ਹਰ ਨਾਮ ਰਹੇ ਲਿਵ ਲਾਏ। ਨਾਨਕ ਸਤਿਗੁਰ ਸੋ ਧਨ ਸੋਪਿਆ, ਜੇ ਜੀਆ ਮਹਿ ਰਹਿਆ ਸਮਾਏ।
ਜੇ ਜੀ ਮਹਿ ਰਹਿਆ ਸਮਾਈ, ਜੀਆ ਨਹੀਂ ਹੈ।
ਰੰਗ ਤਿਸੈ ਕੋ ਅਗਲਾ, ਵੰਨੀ ਚੜੈ ਚੜਾਏ। ਮਹੱਲਾ ਤੀਜਾ। ਮਾਇਆ ਹੋਈ ਨਾਗਨੀ, ਜਗਤ ਰਹੀ ਲਪਟਾਏ। ਇਸ ਕੀ ਸੇਵਾ ਜੋ ਕਰੇ, ਤਿਸ ਹੀ ਕੋ ਫੇਰ ਖਾਏ। ਗੁਰਮੁਖ ਕੋਈ ਗਾਰੜੂ, ਤਿਨ ਮਲ ਦਲ ਲਾਈ ਪਾਏ।
ਮਲ ਦਾਲ ਇਹ ਪੋਲੇ ਹੀ ਪਦ ਉਚਾਰਨ ਕਰਨੇ ਹਨ।
ਨਾਨਕ ਸੇਈ ਉਬਰੇ, ਜੇ ਸੱਚ ਰਹੇ ਲਿਵ ਲਾਏ। ਪੌੜੀ। ਢਾਡੀ ਕਰੇ ਪੁਕਾਰ, ਪ੍ਰਭੂ ਸੁਣਾਏ ਸੀ। ਅੰਦਰ ਧੀਰਕ ਹੋਏ, ਪੂਰਾ ਪਾਏ ਸੀ। ਜੋ ਧੁਰ ਲਿਖਿਆ ਲੇਖ, ਸੇ ਕਰਮ ਕਮਾਏ ਸੀ। ਜਾ ਹੋਵੈ ਖਸਮ ਦਇਆਲ, ਤਾ ਮਹਿਲ ਘਰ ਪਾਏ ਸੀ।
ਤਾ ਮਹਿਲ ਘਰ ਪਾਏ ਸੀ।
ਸੋ ਪ੍ਰਭ ਮੇਰਾ ਆਤ ਵੱਡਾ, ਗੁਰਮੁਖ ਮੇਲ ਆਏ ਸੀ।
ਸ਼ਲੋਕ ਮਹੱਲਾ ਤੀਜਾ। ਸਭਨਾ ਕਾ ਸਹੁ ਏਕ ਹੈ, ਸਦ ਹੀ ਰਹੈ ਹਜੂਰ। ਨਾਨਕ ਹੁਕਮ ਨਾ ਮੰਨਈ, ਤਾ ਘਰ ਹੀ ਅੰਦਰ ਦੂਰ। ਹੁਕਮ ਵੀ ਤਿਨਾ ਮਨਾਇ ਸੀ, ਜੇਨ ਕੋ ਨਦਰ ਕਰੇ। ਹੁਕਮ ਮਨ ਸੁਖ ਪਾਇਆ, ਪ੍ਰੇਮ ਸੁਹਾਗਣ ਹੋਏ। ਸੁਹਾਗਣ ਔਂਕੜ ਨਾਲ ਹੀ ਉਚਾਰਨ ਕਰਨਾ, ਸੁਹਾਗਣ ਹੋੜਾ ਨਹੀਂ ਲਾਉਣਾ। ਮਹੱਲਾ ਤੀਜਾ। ਰੈਣ ਸਵਾਈ ਜਲ ਮੁਈ, ਕੰਤ ਨ ਲਾਇਓ ਭਾਉ। ਨਾਨਕ ਸੁਖ ਵਸਨ ਸੁਹਾਗਣੀ, ਜਿਨ ਪਿਆਰਾ ਪੁਰਖ ਹਰ ਰਾਉ। ਪੌੜੀ। ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ। ਸਭ ਜਗ ਫਿਰ, ਇੱਥੇ ਠਮਕ ਲਾ ਦੇਣੀ ਹੈ। ਮੈਂ ਦੇਖਿਆ, ਇੱਥੇ ਵਿਸਰਾਮ ਹੈ। ਹਰ ਇੱਕੋ ਦਾਤਾ। ਉਪਾਇ ਕਿਤੈ ਨ ਪਾਈਐ, ਹਰ ਕਰਮ ਵਿਧਾਤਾ। ਇਹ ਵੀ ਉਪਾਇ ਕਿਤੈ, ਇੱਥੇ ਠਮਕ ਲਾ ਦੇਣੀ ਹੈ। ਨਾ ਪਾਈਐ, ਇੱਥੇ ਵਿਸਰਾਮ ਹੈ। ਹਰ ਕਰਮ ਵਿਧਾਤਾ। ਗੁਰ ਸਬਦੀ ਹਰ ਮਨ ਵਸੈ, ਹਰ ਸਹਜੇ ਜਾਤਾ। ਅੰਦਰਹੁ ਤ੍ਰਿਸ਼ਨਾ ਅਗਨ ਬੁਝੀ, ਹਰ ਅੰਮ੍ਰਿਤ ਸਰ ਨਾਤਾ। ਨਾਤਾ ਭਾਰਾ ਉਚਾਰਨ ਕਰਨਾ, ਬੁਝੀ ਪੋਲਾ ਬੋਲਣਾ। ਵੱਡੀ ਵਡਿਆਈ ਵੱਡੇ ਕੀ, ਗੁਰਮੁਖ ਬੋਲਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।